ਯਾਰ, ਕੀ ਘਟਨਾ ਹੋਈ ਹੈ ਸਾਰੀ ਦੱਸ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹੋਇਆ ਕੀ ਹੈਗਾ ਸਾਰਾ ਗੱਲ ਦਾ?
ਇਹ ਇਹਨਾਂ ਦਾ ਰਾਜੀਨਾਮਾ ਹੋਣਾ ਸੀਗਾ ਜੀ ਅੱਜ।
ਕੌਣ ਸੀਗਾ, ਕਿਹਦਾ ਰਾਜੀਨਾਮਾ?
ਇਹਨਾਂ ਦੇ ਕੁੜੀ ਸੀਗੀ ਵੀ ਪਿੰਡ ਚੋਂ ਬਲਵਿੰਦਰ ਸਿੰਘ ਦੀ ਜੀ।
ਅੱਛਾ।
ਉਹ ਬਸਤੀ ਚੋਂ ਮੁੰਡਾ ਸੀਗਾ ਜੀ, ਉਹ ਕਿਤੇ ਉਹਦੀ ਬਾਂਹ ਬੂੰਹ ਫੜੀ ਲਿਆਉਂਦਾ ਸੀਗਾ।
ਅੱਛਾ।
ਤੇ ਜਗਦੀਪ ਸਿੰਘ ਨੇ ਐਂ ਕਹਿਤਾ ਜੀ ਬਈ ਇਹ ਤੁਸੀਂ ਕੀ ਗੰਦ ਪਾਇਆ ਜੀ।
ਅੱਛਾ ਜੀ।
ਠੀਕ ਹੈ ਜੀ, ਕੁੜੀ ਨੇ ਬਈ ਜਾ ਕੇ ਘਰੇ ਦੱਸਤਾ ਬਈ ਮੇਰੇ ਘਰੇ ਪਤਾ ਲੱਗ ਜੂਗਾ, ਬਈ ਜਗਦੀਪ ਸਿੰਘ ਦੱਸ ਦੂਗਾ ਬਈ ਇਹ ਇੱਕ ਕੁੜੀ ਮੁੰਡੇ ਨਾਲ ਫਿਰਦੀ ਸੀ।
ਓਕੇ।
ਠੀਕ ਹੈ ਜੀ, ਤੇ ਫਿਰ ਬਾਅਦ ਚ ਉਹਨੇ ਕੁੜੀ ਨੇ ਘਰੇ ਦੱਸਤਾ ਜੀ ਬਈ ਮੈਨੂੰ ਨੰਬਰ ਫੜਾਉਂਦਾ ਹੈ।
ਉਹ ਕੌਣ, ਕਿਹਦਾ ਨਾਂ ਲੈਤਾ ਉਹਨੇ?
ਜਗਦੀਪ ਸਿੰਘ ਦਾ ਨਾਮ ਲੈਤਾ ਸੀਗਾ ਜੀ।
ਅੱਛਾ ਅੱਛਾ, ਫਿਰ ਅੱਜ ਕੀ ਹੋਇਆ?
ਠੀਕ ਹੈ ਜੀ। ਅੱਜ ਜੀ ਇਹ ਜਦੋਂ ਜਗਦੀਪ ਸਿੰਘ ਵੀ ਅੱਜ ਇਕੱਠ ਸੀਗਾ ਸਾਡੇ ਪਿੰਡ, ਸਰਪੰਚ ਕੋਲੇ ਨਿਬੜਨਾ ਸੀਗਾ, ਰਾਜੀਨਾਮਾ ਹੋਣਾ ਸੀ।
ਓਕੇ।
ਠੀਕ ਹੈ, ਇਹ ਜਗਦੀਪ ਸਿੰਘ ਬੰਦਿਆਂ ਕੋਲੋਂ ਆਈ ਜਾਂਦਾ ਸੀਗਾ ਤੇ ਇਹ ਜਗਦੀਪ ਸਿੰਘ ਜਦੋਂ ਬੰਦਿਆਂ ਕੋਲੋਂ ਆਈ ਜਾਂਦਾ ਸੀ, ਇਹ ਮੇਰੇ ਬਾਰ ਮੂਹਰ ਦੀ ਲੰਘਿਆ ਜਗਦੀਪ Singh, ਮੈਂ ਮਗਰੇ ਮੋਟਰਸਾਈਕਲ ਲਾ ਲਿਆ ਇਹਦੇ।
Okay. ਓਕੇ।
ਤੇ ਉਸ ਤੋਂ ਬਾਅਦ ਉਹ ਜਿਹੜਾ ਗਗਨਦੀਪ ਸਿੰਘ ਆ, ਉਹਦੇ ਮਗਰ ਆਇਆ ਸਾਈਕਲ ਤੇ, ਉਹਨੇ ਦੁਕਾਨ ਕੋਲੇ ਗਾਲ ਕੱਢੀ, ਖੜ੍ਹ ਜਾ ਕਹਿੰਦਾ, ਤੇਰੀ ਕੁੜੀ ਨੂੰ ਜਮਾਂ ਕਹਿੰਦਾ।
Okay. ਓਕੇ।
ਠੀਕ ਹੈ ਜੀ, ਗਾਂਹ ਬਲਵਿੰਦਰ ਸਿੰਘ ਖੜਾ ਸੀਗਾ ਛੱਪੜ ਦੀ ਚੁੰਡ ਤੇ ਜੀ।
ਓਕੇ। ਓਕੇ।
ਤੇ ਉੱਥੇ ਹੀ ਜਦੋਂ ਇਹ ਗਗਨਦੀਪ ਸਿੰਘ ਮੇਰੇ ਮਗਰ ਸੀਗਾ ਤੇ ਮੈਂ ਮਾੜਾ ਜਿਹਾ ਦੁਕਾਨ ਤੇ ਖੜ ਗਿਆ ਜੀ, ਗਗਨਦੀਪ ਸਿੰਘ ਮੂਹਰੇ ਹੋ ਕੇ ਤੇ ਬਲਵਿੰਦਰ ਸਿੰਘ ਨੇ ਡਾਂਗ ਮਾਰੀ ਜੀ ਤੇ ਉੱਥੇ ਮੋਟਰਸਾਈਕਲ ਤੋਂ ਉਹ ਡਿੱਗ ਪਿਆ ਜੀ।
Okay. ਓਕੇ, ਜਗਦੀਪ।
ਤੇ ਹਾਂਜੀ, ਜਗਦੀਪ ਸਿੰਘ।
ਕਿੰਨੇ ਜਣੇ ਸੀ ਇਹ ਜਿਹੜੇ?
ਅੱਛਾ ਅੱਛਾ, ਹਾਂ, ਅੱਗੇ ਕੀ ਹੋਇਆ?
ਅੱਗੇ ਜਗਦੀਪ ਸਿੰਘ ਡਿੱਗ ਪਿਆ ਜੀ, ਉਸ ਤੋਂ ਬਾਅਦ ਸੁਲਤਾਨ ਨੇ ਜੀ, ਬਲਵਿੰਦਰ ਸਿੰਘ ਦੇ ਪਿਓ ਨੇ ਤੇ ਗਗਨਦੀਪ ਨੇ ਜੀ।
ਹਾਂ। ਹਾਂ। ਗਗਨਦੀਪ ਕੀ ਲੱਗਦਾ ਬਲਵਿੰਦਰ ਦਾ?
ਉਹਦਾ ਭਰਾ ਜੀ।
ਅੱਛਾ ਅੱਛਾ, ਇਹਨਾਂ ਤਿੰਨਾਂ ਨੇ ਫਿਰ?
ਹਾਂਜੀ, ਉਹਨਾਂ ਨੇ ਬਾਹਾਂ ਫੜੀਆਂ ਜੀ ਦੋਵਾਂ ਨੇ ਤੇ ਬਲਵਿੰਦਰ ਸਿੰਘ ਨੇ ਕਰਚ ਮਾਰੀ ਜੀ ਗੱਲ।
ਅੱਛਾ। ਇਹਦੇ ਜਗਦੀਪ ਦੇ?
ਹਾਂਜੀ।
ਫਿਰ ਉੱਥੋਂ ਬਾਅਦ ਹਸਪਤਾਲ ਲੈਂਦਾ?
ਉਹ ਉਸ ਤੋਂ ਬਾਅਦ ਜੀ ਅਸੀਂ ਛੁਡਾ ਕੇ ਉਹਨੂੰ ਮੋਟਰਸਾਈਕਲ ਤੇ ਤੱਤੇ ਘਰ ਲੈ ਗਿਆ ਜੀ, ਉਹ ਮੋਟਰਸਾਈਕਲ ਗਾਂਹ ਜਾ ਕੇ ਡਿੱਗ ਪਿਆ।
ਹੂੰ। ਹੂੰ। ਹੂੰ।
ਅਸੀਂ ਉੱਥੋਂ ਬਾਅਦ 'ਚ ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਉੱਥੇ ਜਾ ਕੇ ਡਿੱਗ ਪਿਆ, ਅਸੀਂ ਉੱਥੋਂ ਉਹਨੂੰ ਚੱਕਿਆ, ਕਾਰ 'ਚ ਪਾਇਆ ਤੇ ਅਸੀਂ ਹਸਪੀਟਲ ਲੈ ਆਏ।
ਓਕੇ, ਜਗਦੀਪ ਦੀ ਉਮਰ ਕਿੰਨੀ ਸੀਗੀ?
ਉਹਦੀ 33 34।
ਵਿਆਹਿਆ ਸੀ, ਕੁਆਰਾ ਸੀਗਾ?
ਨਹੀਂ, ਕੁਆਰਾ ਹੀ ਸੀ।
ਓਕੇ, ਕਿੰਨੇ ਭੈਣ ਭਰਾ ਜਗਦੀਪ ਹੋਰੀ?
ਇਹ ਤਿੰਨ ਭੈਣ ਭਰਾ ਜੀ।
ਓਕੇ, ਪਿੰਡ ਵਾਲੇ ਹੁਣ ਕੀ ਮੰਗ ਕਰਦੇ ਹੈਗੇ ਆ?
ਪਿੰਡ ਵਾਲੇ ਇਹ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ ਚਿਰ ਜੀ ਪੋਸਟਮਾਰਟਮ ਨਹੀਂ ਕਰਾਉਣਾ, ਠੀਕ ਆ, ਪਹਿਲਾਂ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਓਕੇ, ਕਿੰਨੇ ਜਾਣੇ ਸੀ ਉਹ ਮਾਰਨ ਵਾਲੇ?
ਉਹ ਤਿੰਨ ਜਣੇ ਸੀਗੇ ਜੀ।
ਕੌਣ ਕੌਣ ਸੀ ਤਿੰਨੇ?
ਇੱਕ ਤਾਂ ਬਲਵਿੰਦਰ ਸਿੰਘ ਸੀਗਾ ਜੀ, ਇੱਕ ਗਗਨਦੀਪ ਸਿੰਘ ਸੀਗਾ, ਇੱਕ ਸੁਲਤਾਨ ਸਿੰਘ ਸੀ।
ਹਾਂ।
ਪਿੰਡ ਦੇ ਹੀ ਹੈ ਜਾਂ ਬਾਹਰੋਂ?
ਪਿੰਡ ਦੇ ਹੀ ਹੈ ਜੀ, ਬਾਹਰੋਂ ਆਏ ਵੀ ਆ।
ਓਕੇ।
ਇਸ ਮਾਮਲੇ 'ਚ ਅੱਜ ਪੰਚਾਇਤ ਵੀ ਹੋਣੀ ਸੀ ਪਿੰਡ ਕੋਈ?
ਪੰਚਾਇਤ ਹੋਣੀ ਸੀਗੀ ਜੀ।
ਓਕੇ, ਉਦੋਂ ਪਹਿਲਾਂ ਹੀ ਇਹ ਹੋ ਗਿਆ?
ਉਦੋਂ ਪਹਿਲਾਂ ਹੀ ਇਹ ਕੰਮ ਹੋ ਗਿਆ ਜੀ।
Okay okay okay.
ਸਿੰਘ ਆ ਜੀ।
ਹੋਇਆ ਕੀ ਹੈ ਅੰਕਲ ਜੀ?
ਮੇਰਾ ਬੇਟੇ ਦਾ ਕਤਲ ਕਰਤਾ ਜੀ।
ਓਕੇ, ਕੀ ਹੋਇਆ, ਕਿਵੇਂ ਹੋਇਆ ਹੈਗਾ ਸਾਰਾ ਇੱਕ?
ਇਹ ਗੱਲ ਇਹ ਹੋਈ ਆ ਜੀ, ਇਹ ਪਰਸੋਂ ਚੌਥੇ ਦੀ ਗੱਲ ਹੈ।
ਹਾਂਜੀ।
ਉਹ ਮੇਰਾ ਬੇਟਾ ਇੱਧਰ ਦੁਕਾਨ ਤੋਂ ਜਾਂਦਾ ਸੀਗਾ, ਫੋਨ ਫੜਾ ਕੇ ਉਹਨੂੰ ਖੰਨੇ ਲੋਟ, ਸਕਰੀਨ ਖਰਾਬ ਸੀ, ਉਹ ਲੋਟ ਕਰਾਉਣਾ।
ਓਕੇ।
ਤੇ ਉਧਰੋਂ ਸਕੂਲੋਂ ਬੱਚਿਆਂ ਨੂੰ ਛੁੱਟੀ ਹੋਈ ਸੀ।
ਓਕੇ।
ਤੇ ਮੁੰਡੇ ਕੁੜੀਆਂ ਵੀ ਦੀ ਨਾ ਵੀ ਮੁੰਡੇ ਕੁੜੀਆਂ ਨਾਲ ਸ਼ਰਾਰਤਾਂ ਕਰਦੇ ਹੁੰਦੇ ਸੀ।
ਓਕੇ।
ਇਹ ਕਹਿੰਦਾ ਕਿ ਕਿਉਂ ਗੰਦ ਪਾਇਆ ਓਏ ਉਹਨਾਂ ਨੂੰ।
ਓਕੇ।
ਤੇ ਉਹ ਭੱਜ ਗਏ ਬਾਹਰ, ਪਤਾ ਨਹੀਂ ਕਿੱਥੋਂ ਦੀ ਬਸਤੀ ਦੇ ਸੀ, ਮੋਟਰਸਾਈਕਲ ਲੈ ਕੇ ਭਜਾ ਕੇ ਭਜਾ ਕੇ।
ਓਕੇ।
ਤੇ ਕੁੜੀ ਨੇ ਆਪਦੇ ਘਰੇ ਜਾ ਕੇ ਇਹਦਾ ਨਾਂ ਲੈਤਾ ਵੀ ਇਹ ਕਿਤੇ ਸਾਡੇ ਨਾਲ ਘਰਦਿਆਂ ਨੂੰ ਨਾ ਦੱਸ ਦੇ ਤੇ ਮੈਨੂੰ ਘਰ ਦੇ ਝਿੜਕਣਗੇ।
ਓਕੇ। ਓਕੇ।
ਤੇ ਇਹਦਾ ਨਾਂ ਲੈਤਾ ਤੇ ਉਹਦਾ ਚਾਚਾ ਚੜਿਆ ਚੜਾਇਆ ਆਇਆ ਘਰੋਂ ਗਗਨਾ।
ਓਕੇ।
ਤੇ ਇਹ ਖੜਾ ਸੀ ਬੰਦਿਆਂ 'ਚ ਉੱਥੇ।
ਓਕੇ।
ਤੇ ਇਹਦੇ ਗਲ ਪਿਆ ਉਹਦੇ।
ਓਕੇ।
ਉਹਦੇ ਦਾ ਇਹਨੇ ਕੁਛ ਨਾ ਉਹਦਾ ਬਚਨ ਦਿੱਤਾ ਤੇ ਚੱਲ ਵੀ ਆਂਹਦਾ ਮੈਂ ਇੱਥੇ ਸਮਾਧਾਂ ਦੇ ਖੜੇ, ਸਾਡੇ ਡੇਰੇ ਸਮਾਧਾਂ ਮੰਨਦਾ ਸਾਰਾ ਪਿੰਡ।
ਓਕੇ।
ਵੀ ਮੈਂ ਸਮਾਧਾਂ ਦੇ ਮੂਹਰੇ ਖੜਾ, ਜੇ ਮੇਰੇ ਕਸੂਰ ਹੋਏ, ਗੱਲ ਆ ਹੋਈ ਆ, ਤੂੰ ਐਵੇਂ ਨਾ ਬੋਲ। ਤੇ ਚਲੋ ਉਹ ਬੰਦੇ ਨੇ ਹਟਾ ਹਟੂਤਾ।
ਓਕੇ।
ਮੁੜ ਕੇ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ।
ਓਕੇ।
ਅਜੇ ਪੁਲਿਸ ਜਾ ਵੜੀ, ਉਹ ਮੇਰੇ ਘਰੇ ਗਏ ਪੁਲਿਸ ਵਾਲੇ ਆ, ਜਗਦੀਪ ਸਿੰਘ ਮਹਾ ਮੇਰਾ ਬੇਟਾ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਆ ਤੇ ਸਾਰੇ ਬੰਦੇ ਪੰਚਾਇਤ ਆ, ਆਂਹਦੇ ਵੀ ਆਪਾਂ ਰਾਜੀਨਾਮਾ, ਗੱਲ ਨਹੀਂ ਬਾਤ ਨਹੀਂ, ਮੂੰਹ ਤੇ ਕਰਾ ਦਿੰਦੇ ਆ। ਤੇ ਉਹ ਆਂਹਦੇ ਚੰਗਾ ਜੀ, ਚੱਲ ਕੱਲ੍ਹ ਨੂੰ ਤੁਸੀਂ ਬੰਦੇ ਲਿਆਇਓ, ਆ ਜਿਓ। ਉਹ ਮੁੜੇ ਤੇ ਉਹ ਕੱਲ੍ਹ ਦਾ ਦਿਨ ਟੱਪ ਗਿਆ।
ਓਕੇ।
ਤੇ ਅੱਜ ਤੜਕੇ ਪੰਚਾਇਤ ਹੋਣੀ ਸੀਗੀ ਤੇ ਮੇਰਾ ਮੁੰਡਾ ਉੱਥੇ ਚੱਲਿਆ ਸੀਗਾ ਜਿੱਥੇ ਪੰਚਾਇਤ ਹੋਣੀ ਸੀ।
ਓਕੇ।
ਤੇ ਇਹ ਉੱਥੇ ਲੁਕੇ ਖੜੇ ਸੀਗੇ।
ਓਕੇ।
ਅਕਸ਼ਰ ਵਕੀਲ ਦਾ ਘਰ ਆ ਤੇ ਉਧਰੋਂ ਗਲੀ ਆਉਂਦੀ ਹੈ ਤੇ ਉਹਲੇ ਖੜੇ ਸੀ। ਉਹਲੇ ਖੜ ਕੇ ਤੇ ਇੱਕ ਨੇ ਡਾਂਗ ਮਾਰੀ ਮੇਰੇ ਮੁੰਡੇ ਦੇ ਸਿਰ 'ਚ। ਤੇ ਤਿੰਨੇ ਪਿਓ ਪੁੱਤ ਸੀਗੇ ਉਹ ਜਿਨ੍ਹਾਂ ਦੀ ਕੁੜੀ ਆ, ਤੇ ਦੋਵਾਂ ਨੇ ਬਾਂਹ ਵਾਲੀਆਂ ਤੇ ਉਹ ਇੱਕ ਨੇ ਕਰਚ ਮਾਰੀ ਆ ਤੇ ਉਹ ਪਤਾ ਨਹੀਂ ਨਾੜੀ ਕੱਟੀ ਗਈ ਕਿਹੜਾ ਛੜਾਤਾ ਲਈ ਜਈਦਾ ਉਧਰ ਜਾਂਦਾ ਜਾਵੜਾ ਜਿੱਥੇ ਬੰਦੇ ਇਕੱਠੇ ਹੋਣੇ ਸੀ ਤੇ ਡਿੱਗ ਪਿਆ ਬਸ।
ਅੱਜ ਕਿੰਨੇ ਵਜੇ ਦਾ ਜਿਹੜਾ ਕਤਲ ਹੋਇਆ ਤੇ ਕਿੰਨੇ ਵਜੇ ਮੀਟਿੰਗ ਰੱਖੀ ਗਈ ਸੀ ਰਾਜੀਨਾਮੇ ਵਾਸਤੇ? ਪਹਿਲਾਂ ਵੀ ਕੋਈ ਰੰਜਿਸ਼ ਸੀ?
8:30 ਵਜੇ ਦੀ ਰੱਖੀ ਸੀ ਤੇ ਉਹ ਬੰਦੇ ਇਕੱਠੇ ਹੋਈ ਜਾਂਦੇ ਸੀਗੇ ਤੇ ਬਸ 8:10 ਮਿੰਟ ਤੇ ਹੋਇਆ।
ਕੌਣ ਆ ਅੰਕਲ, ਕੌਣ ਨੇ ਉਹ ਬੰਦੇ ਜਿਨ੍ਹਾਂ ਨੇ ਮਾਰਿਆ ਹੈਗਾ, ਨਾਮ ਕੀ ਉਹਨਾਂ ਦੇ?
ਉਹਨਾਂ ਦੇ ਨਾਂ ਪੱਕੇ ਤਾਂ ਉਹ ਹੋਰ ਹੋਣੇ ਆ, ਉਹਦਾ ਦਾਦਾ ਕੁੜੀ ਦਾ ਸੁਲਤਾਨ ਆ ਤੇ ਉਹਦਾ ਨਾਂ ਬਿੰਨੂ ਆ, ਇਹਦਾ ਕੁੜੀ ਦੇ ਪਿਓ ਦਾ ਨਾਂ, ਇੱਕ ਉਹਦਾ ਚਾਚਾ ਗਗਨਾ ਉਹਦਾ ਨਾਂ।
ਉਹ ਤਿੰਨਾਂ ਨੇ ਮਾਰਿਆ?
ਹਾਂ।
ਪਹਿਲਾਂ ਵੀ
ਤੁਸੀਂ ਮੰਗ ਕੀ ਕਰਦੇ ਹੈਗੇ?
ਹਾਂਜੀ।
ਮੰਗ ਕੀ ਕਰਦੇ?
ਅਸੀਂ ਇਹ ਮੰਗ ਕਰਦੇ ਆ ਵੀ ਅਸੀਂ ਮੁੰਡੇ ਦਾ ਸੰਸਕਾਰ ਓਨਾ ਚਿਰ ਨਹੀਂ ਕਰਦੇ ਜਿੰਨਾ ਚਿਰ ਉਹਨਾਂ ਨੂੰ ਅਰੈਸਟ ਨਹੀਂ ਕਰਦੇ।
ਕੋਈ ਪਹਿਲਾਂ ਤਾਂ ਨਹੀਂ ਗੱਲ ਹੋਈ, ਕੋਈ ਪਹਿਲਾਂ ਦੀ ਘਟਨਾ ਹੋਵੇ, ਕੋਈ ਰੰਜਿਸ਼?
ਕੋਈ ਘਟਨਾ ਨਹੀਂ, ਉਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ, ਹੱਸਦੇ ਖੇਡਦੇ ਹੀ ਸਾਡੇ ਆਉਂਦੇ ਜਾਂਦੇ ਸੀ, ਵੀ ਖੇਤ ਬੰਨੇ ਜਾਂਦੇ ਸੀ ਉਹ।
ਓਕੇ।
ਕੋਈ ਵਾਸਤਾ ਹੀ ਨਹੀਂ ਸੀ ਉਹਨਾਂ ਨਾਲ।
ਓਕੇ।
ਹਾਂ।